ਪਿਛਲੇ ਗੇੜੇ ਤਾਂ ਡਬਲ ਤੋਂ ਵੀ ਵੱਧ ਹੋ ਗਈਆਂ ਸੀ, ਰੇਟ 1,42,000 ਦੀ ਹੋਈ ਸੀ।
ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਮੂਲੀ ਦੀ ਖੇਤੀ ਬਾਰੇ ਜਿਹੜੀ ਵੱਢੀ ਜਾ ਰਹੀ ਹੈ ਤੇ ਕੀ ਝਾੜ ਨਿਕਲਦਾ ਤੇ ਕਿਵੇਂ ਕੱਢਦੇ ਆ ਇਹਨੂੰ, ਇਹ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਹ ਸਾਹਮਣੇ ਦੇਖੋ ਟਰੈਕਟਰ ਨਾਲ ਵੱਢੀ ਜਾ ਰਹੀ ਹੈ ਕਟਰ ਨਾਲ, ਤੇ ਕਿਸਾਨ ਭਰਾ ਨਾਲ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ, ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇ ਖੜੇ ਹਾਂ ਪਿੰਡ ਬੰਗੀ ਰੁੱਗੂ। ਤੇ ਆਪਾਂ ਪਹਿਲਾਂ ਵੀਡੀਓ ਪਾਈ ਸੀ ਬਾਈ ਹਰਪ੍ਰੀਤ ਸਿੰਘ ਦੀ, ਜੋ ਕਿ ਮੂਲੀਆਂ ਦੀ ਖੇਤੀ ਕਰਦਾ ਗਾ, ਤੇ ਉਹ ਹੁਣ ਫਸਲ ਤਕਰੀਬਨ ਤਕਰੀਬਨ ਪੱਕ ਕੇ ਤਿਆਰ ਹੋ ਚੁੱਕੀ ਆ ਹਨਾ। ਤੇ ਬਾਈ ਵੱਢ ਵੀ ਰਿਹਾ ਕਾਟਰ ਨਾਲ ਤੇ ਨਾਲ ਲੇਬਰ ਵੀ ਲੱਗੇ ਵੀ ਆ। ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਇਹਦੀ ਜਿਹੜੀ ਹੁਣ ਜਿਵੇਂ ਪੱਕੀ ਫਸਲ ਆ, ਵੀ ਇਹਦੀ ਕਿਰਦੀ ਕੁਰਦੀ ਕਿੰਨੀ ਕੁ ਆ, ਕੀ ਹਿਸਾਬ ਕਿਤਾਬ ਆ, ਸਾਰੀ ਗੱਲਬਾਤ ਕਰਾਂਗੇ। ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਸਤਿ ਸ਼੍ਰੀ ਅਕਾਲ ਬਾਈ ਹਰਪ੍ਰੀਤ ਸਿੰਘ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਹਾਂ ਵਧੀਆ ਜੀ।
ਤੇ ਪਹਿਲਾਂ ਆਪਾਂ ਇਹਦੀ ਕਰੀ ਸੀ ਵੀਡੀਓ ਨਾ, ਉਦੋਂ ਮਤਲਬ ਕਿ ਇਹ ਟਾਈਮ ਪਿਆ ਸੀ, ਤੁਸੀਂ ਕਹਿੰਦੇ ਸੀ ਇਹਦਾ, ਤੇ ਹੁਣ ਬਾਬੇ ਨੇ ਮਿਹਰ ਕੀਤੀ ਹੈ ਤੇ ਵਧੀਆ ਤਿਆਰ ਆ ਪੱਕ ਕੇ ਹਨਾ।
ਹਾਂਜੀ।
ਤੇ ਕਿੰਨੀ ਕੁ ਵੱਢਤੀ ਹੁਣ ਤੱਕ ਇਹ?
ਹੁਣ ਬਈ ਮੰਨ ਲਾ ਜੀ 7 ਕਿੱਲੇ ਵੜਤੀ।
ਅੱਛਾ, 7 ਕਿੱਲੇ ਤੁਸੀਂ ਵੱਢਤੀ ਹੈ ਨਾ।
ਹਾਂਜੀ।
ਤੇ ਕਿਵੇਂ ਕੀ ਰਿਹਾ ਰਿਸਪੌਂਸ, ਮਤਲਬ ਕਿ ਫਸਲ ਦਾ ਕਿਵੇਂ ਲੱਗਿਆ ਤੁਹਾਨੂੰ?
ਵਧੀਆ ਜੀ।
ਅੱਛਾ, ਤੇ ਹਰਪ੍ਰੀਤ ਬਾਈ ਕਿੱਲੇ ਮਗਰ ਝਾੜ ਝੂੜ ਦਾ ਫਿਰ ਕੀ ਰਹੂਗਾ ਐਤਕੀ?
ਬਈ ਇੱਥੇ ਨਾ ਝਾੜ ਮੰਨ ਲਾ ਜੀ 5 5.5 ਕੁਆਟਲ ਜੀ।
ਅੱਛਾ
ਮੰਨ ਲਾ ਇੱਥੋਂ ਤੱਕ ਝਾੜ ਰਹੂਗਾ ਜੀ।
ਅੱਛਾ, ਪਰ ਏਕੜ ਵੀ 5 5.5 ਕੁਆਂਟਲ ਝਾੜਨ ਦੀ ਆਸ ਹੈਗੀ ਆ।
ਹਾਂ ਜੀ। ਹਾਂ ਹੈਗੀ ਹੈ ਜੀ।
ਅੱਛਾ, ਤੇ ਪਿਛਲੀ ਵਾਰ ਤੁਸੀਂ ਦੇਖਦੇ ਹੋ ਪਿਛਲੀ ਵਾਰ ਝਾੜ ਕੀ ਰਹਿ ਜਾਂਦਾ ਸੀ?
ਪਿਛਲੀ ਵਾਰ ਤਾਂ ਨਿਕਲਿਆ ਸੀ ਮੰਨ ਲਾ ਜੀ 7 7.5 ਕੁਆਟਲ ਸੀ, 6.5 ਇੱਥੋਂ ਤੱਕ ਨਿਕਲਿਆ ਸੀ।
ਅੱਛਾ
ਕਿਉਂ ਐਕਤੀ ਮੰਨ ਲਾ ਐਤਕੀ ਠੰਡ ਮੰਨ ਲਾ ਜੀ ਵੱਧ ਪਈ।
ਅੱਛਾ, ਤੇ ਐਤਕੀ ਫਿਰ ਘਟਣ ਦਾ ਕੀ ਕਾਰਨ ਆ ਬਈ? ਅੱਛਾ, ਤੇ ਹੁਣ ਇਹ ਕਿਹਨਾਂ ਤੁਸੀਂ ਕੱਟ ਕੇ ਵੱਢ ਕੇ ਇਹਨੂੰ ਰੱਖ ਲਓਗੇ ਇੱਕ ਤਾਂ ਨਾ, ਤੇ ਸਾਰਾ ਸਾਨੂੰ ਦੱਸੋ ਨਾ ਆਪਣੇ ਚੈਨਲ ਰਾਹੀਂ ਵੀ ਕੀ ਸਿਸਟਮ ਆ ਦਾ ਲੇਬਰ ਦਾ, ਵੀ ਕਿਹੜੇ ਤਰੀਕੇ ਨਾਲ ਵੱਢਦੇ ਹੋ ਇਹਦਾ ਤੇ ਕੀ ਕੱਟਣ ਨਾਲ ਵੱਢਦੇ ਕਿ ਕਿਵੇਂ ਕਰਦੇ ਹੋ ਨਾ।
ਹਾਂਜੀ। ਹਾਂ ਜੀ। ਅਸੀਂ ਨਾ ਬਈ ਮੰਨ ਲਾ ਵੱਢਦੇ ਕਟਰ ਨਾਲ ਜੀ,
ਅੱਛਾ,
ਕਟਰ ਨਾਲ ਜੀ।
ਹਾਂ ਹਾਂ,
ਤੇ ਮੰਨ ਲਾ ਜੀ 12 13 ਬੰਦੇ ਹੁੰਦੇ ਜੀ ਨਾਲ।
ਅੱਛਾ
ਤੇ ਹੱਥ ਨੂੰ ਹੀ ਮੰਨ ਲਾ 4 ਕਿੱਲੇ ਮੰਨ ਲਾ ਕੱਟਣਾ, ਵੱਢ ਕੇ ਹੀ ਭਰੀਆਂ ਪਾ ਦਿੰਦੇ।
ਅੱਛਾ, ਠੀਕ ਆ। ਤੇ ਇਹ ਜਿਹੜੀਆਂ ਇਹ ਚੱਕੀ ਜਾਂਦੇ ਆ ਬਾਈ ਆਪਣੇ ਥੋੜੇ ਜਿਹੇ ਲਾ ਰੱਖੇ ਲੇਬਰ, ਇਹ ਚੱਕ ਕੇ ਭਰੀ ਪਾ ਕੇ ਰੱਖਦੇ ਇਹਦੀ?
ਹਾਂ ਜੀ। ਹਾਂ ਭਰੀ ਪਾ ਕੇ ਜੀ।
ਅੱਛਾ, ਭਰੀ ਪਾ ਕੇ ਇਸੇ ਥਾਂ ਤੇ ਰੱਖੀ ਰੱਖੋਗੇ ਤੁਸੀਂ ਇਹਨੂੰ?
ਹਾਂ ਜੀ। ਇਹਨੂੰ ਨਾ ਮਾੜੀ ਜਿਹੀ ਮੰਨ ਲਾ ਜੀ ਭਰੀ ਪਾ ਕੇ ਸਾਈਡ ਤੇ ਕਰ ਦੇਣੀ ਵੀ ਮੰਨ ਲਾ ਟਰੈਕਟਰ ਟੱਪਣ ਜਾਂ ਨਾਗਾ ਬਣਾ ਦਿੰਦੇ ਜੀ।
ਅੱਛਾ, ਜਿਵੇਂ ਕਿ ਆਹ ਨਾਂਗੇ ਤੁਸੀਂ ਇਸੇ ਕਰਕੇ ਬਣਾਏ ਵੇ ਆ?
ਨਾ ਇਹ ਹੈਗੇ ਜੀ ਮੰਨ ਲਾ ਮੇਲ ਫੀਮੇਲ ਦੇ ਜੀ।
ਅੱਛਾ
ਇਹ ਮੇਲ ਮੰਨ ਲਾ ਵੱਢ ਕੇ ਰੱਖਿਆ ਜੀ।
ਅੱਛਾ, ਜਿਹੜਾ ਆਹ ਵੱਢਿਆ ਪਿਆ ਗਾ?
ਹਾਂ ਇਹ ਮੇਲ ਆ ਜੀ, ਇਹ ਮੂਲਾ ਜੀ।
ਅੱਛਾ, ਇਹ ਮੇਲ ਆ, ਮੂਲਾ ਇਹ। ਅੱਛਾ, ਇਹ ਤੁਸੀਂ ਵੱਢ ਕੇ ਇਹਦਾ ਰੱਖਤਾ, ਇਹ ਮਤਲਬ ਕਿ ਇਹ ਚ ਆਉਂਦਾ ਨਹੀਂ, ਫੀਮੇਲ ਚ ਨਹੀਂ ਆਉਂਦਾ ਇਹ।
ਨਾ ਨਾ ਫੀਮੇਲ ਚ ਨਹੀਂ ਆਉਂਦਾ ਜੀ।
ਅੱਛਾ, ਹੁਣ ਇਹ ਜਿਹੜੀ ਤੁਹਾਡੀ ਕਾਟਰ ਆ ਮਸ਼ੀਨ, ਕੱਲੀ ਫੀਮੇਲ ਦੀ ਕਟਿੰਗ ਕਰੂਗਾ ਤੇ ਏਸੀ ਦੀਆਂ ਤੁਸੀਂ ਭਰੀਆਂ ਪਾਉਂਗੇ।
ਹਾਂ ਜੀ, ਫੀਮੇਲ ਦੀ ਕਰੂਗਾ ਜੀ। ਹਾਂ ਜੀ।
ਜਿਹੜਾ ਮੂਲਾ ਗਾ ਇਹਨੂੰ ਬਾਅਦ ਦੇ ਵਿੱਚ ਲਾਸਟ ਦੇ ਵਿੱਚ ਚੱਕੋਗੇ ਨਾ?
ਹਾਂ ਇਹ ਲਾਸਟ ਦੇ ਵਿੱਚ ਹੀ।
ਅੱਛਾ, ਤੇ ਮਤਲਬ ਕਿ ਭਰੀਆਂ ਪਾ ਕੇ ਤੁਸੀਂ ਰੱਖ ਦੋਗੇ ਹਨਾ?
ਹਾਂਜੀ।
ਉਸ ਤੋਂ ਬਾਅਦ ਫਿਰ?
ਭਰੀਆਂ ਪਾ ਕੇ ਰੱਖ ਦਾਂਗੇ ਜੀ, ਮੰਨ ਲਾ 5-7 ਦਿਨਾਂ ਨੂੰ ਜੀ, ਮੰਨ ਲਾ ਥ੍ਰੈਸ਼ਰ ਨਾਲ ਕੱਢ ਦਾਂਗੇ ਜੀ।
ਅੱਛਾ, ਹਾਂ, ਅੱਛਾ। ਫਿਰ ਮਤਲਬ ਜਿਵੇਂ ਆਪਾਂ ਪਹਿਲਾਂ ਜੇ ਥੋੜਾ ਪਿੱਛੇ ਚਲੇ ਜਾਈਏ, ਜਿਵੇਂ ਕਹਿੰਦੇ ਸੀ ਕਿ ਆਪਾਂ ਹੜੰਬੇ ਨਾਲ ਕਣਕ ਕੱਢਦੇ ਸੀ ਥ੍ਰੈਸ਼ਰ ਨਾਲ ਹਨਾ, ਉਹਦੀਆਂ ਭਰੀਆਂ ਪਾ ਕੇ ਰੱਖ ਲੈਂਦੇ ਸੀ ਤੇ ਲੇਬਰ ਨਾਲ ਦੀ ਨਾਲ ਥ੍ਰੈਸ਼ਰ ਦੇ ਕੋਲੇ ਮੰਡਲੀ ਲਾਈ ਜਾਂਦੀ ਸੀ, ਉਹੀ ਸਿਸਟਮ ਹੋਊਗਾ।
ਹਾਂ ਜੀ। ਹਾਂ ਹਾਂ ਜੀ। ਹਾਂ, ਉਹੀ ਸਿਸਟਮ ਹੈ ਜੀ।
ਹਾਂ, ਤੇ ਜਿਹੜੀ ਇਹਦਾ ਮਤਲਬ ਕਿ ਬੀਜ ਤੁਸੀਂ ਥ੍ਰੈਸ਼ਰ ਨਾਲ ਕੱਢ ਲਓਗੇ ਨਾ, ਬੀਜ ਤਾਂ ਤੁਹਾਡਾ ਨਿਕਲ ਜੂ, ਤੇ ਜਿਹੜਾ ਬਾਕੀ ਜਿਵੇਂ ਤੂੜੀ ਕਹਿ ਲਈਏ ਆਪਾਂ, ਉਹ ਚੀਜ਼ ਦਾ ਫਿਰ ਕਦੋਂ ਆਉਂਦਾ?
ਹਾਂਜੀ। ਤੂੜੀ ਅਸੀਂ ਮੰਨ ਲਾ 2000 ਰੁਪਏ ਕਿੱਲਾ ਜੀ ਮੰਨ ਲਾ ਵੇਚ ਦਿੰਦੇ ਆ ਜੀ।
ਹਾਂ, ਅੱਛਾ, ਉਹ ਵੀ ਵਿਕ ਜਾਂਦੀ ਆ।
ਹਾਂ, ਉਹ ਆਪ ਹੀ ਲੈ ਜਾਂਦੇ ਆ, ਆਹ ਮੰਨ ਲਾ ਜੀ ਲੈ ਜਾਂਦੇ ਭੱਠੇ ਵਾਲੇ ਜੀ।
ਅੱਛਾ, ਮਤਲਬ ਕਿ ਭੱਠੇ ਦੇ ਕੰਮ ਕੰਮ ਹੁੰਦੀ ਆ ਉਹ।
ਹਾਂ, ਉਹ ਮੰਨ ਲਾ ਜਿਹੜਾ ਹੈਗਾ ਜੀ ਲੇਬਰ ਲੂਬਰ ਦਾ ਖਰਚਾ ਸਾਰਾ ਨਿਕਲ ਜਾਂਦਾ।
ਤੇ 2000 ਰੁਪਏ ਕੁਆਟਲ ਵਿਕ ਜਾਂਦੀ ਆ ਉਹ।
ਹਾਂ ਜੀ। ਹਾਂ, ਨਹੀਂ ਇਹ ਕਿੱਲਾ ਹੀ 2000 ਦਾ ਜੀ।
ਅੱਛਾ, ਮਕਾਤੀ ਮਕਾ ਲੈਂਦੇ ਆ।
ਮਕਾਤੀ, ਕਿਉਂ ਇਹ ਮੰਨ ਲਾ ਜੀ ਹਲਕੀ ਹੁੰਦੀ ਹੈ ਜੀ।
ਠੀਕ ਆ, ਠੀਕ। ਤੇ ਮੂਲ,
ਹੋਰ ਤਾਂ ਮੰਨ ਲਈ ਕਈ ਵਾਰ ਜਿਵੇਂ ਹੁਣ ਹਨੇਰੀ ਨੂਰੀ ਵੱਧ ਆ ਗਈ, ਹੁਣ ਜਿਵੇਂ ਭਰੀਆਂ ਭੁਰੀਆਂ ਪਈਆਂ ਜੀ, ਉਹ ਵੀ ਮੰਨ ਲਾ ਉੱਡਣ ਦਾ ਡਰ ਆ ਜੀ, ਜਿਵੇਂ ਕੋਈ ਉਹ ਖਿੱਲਰ ਜਾਂਦੀਆਂ ਜੀ, ਫਿਰ ਉਸੇ ਕਰਕੇ ਚੱਕਣੀ ਪੈਂਦੀ ਹੈ ਜੀ।
ਹਾਂ ਹਾਂ ਹਾਂ, ਅੱਛਾ, ਹਾਂ, ਠੀਕ ਆ। ਇੱਕ ਹੋਰ ਵੀ ਯਾਰ ਹਨਾ, ਹੁਣ ਤਾਂ ਜਿਵੇਂ ਅਗਲਾ ਅੱਜ ਕੱਲ੍ਹ ਕੰਬਾਈਨ ਲਾ ਲੈਂਦਾ, ਕਣਕ ਘੰਟੇ ਘੜੀ ਚ ਆਪਦੇ ਘਰੇ ਜਾਂ ਮੰਡੀ ਚ ਪਹੁੰਚਾ ਦਿੰਦੇ ਆ ਨਾ।
ਹਾਂ ਜੀ।
ਇਹਦੇ ਤੇਰੇ ਨਾਲ ਇਸ ਮੂਲੀ ਦੀ ਖੇਤੀ ਨਾਲ ਯਾਰ ਮੈਨੂੰ ਤਾਂ ਐਂ ਲੱਗ ਰਿਹਾ ਵੀ ਤੂੰ ਰੁਜ਼ਗਾਰ ਵੀ ਕਿੰਨੇ ਬੰਦਿਆਂ ਨੂੰ ਦੇ ਰੱਖਿਆ ਹਨਾ।
ਹਾਂ ਹਾਂ ਜੀ।
ਚੱਲ ਇਹਦੇ 'ਚ ਆਪਣੀ ਲੋਕਲ ਲੇਬਰ ਆਉਂਦੀ ਆ, ਲੇਬਰ ਪੈਂਦੀ ਆ ਹਨਾ। ਚੱਲ ਇਹਨਾਂ ਨੂੰ ਵਿਚਾਰਿਆਂ ਨੂੰ 5 ਦਿਨ, 10 ਦਿਨ, ਹਫ਼ਤਾ ਸੀਜ਼ਨ ਵੀ ਲੱਗਦਾ ਇਹਨਾਂ ਦਾ ਨਾ।
ਹਾਂ ਜੀ। ਹਾਂ ਜੀ।
ਇੱਧਰ ਮਾਰ ਕੈਮਰਾ ਬਾਈ, ਇੱਧਰ ਬਾਈ ਲੱਗੇ ਪਿਆ ਦੇਖੋ, ਘੱਟੋ ਘੱਟ 15-20 ਬੰਦੇ ਇਹਨਾਂ ਦੇ ਨਾਲ ਰਹਿੰਦੇ ਇੱਥੇ। ਤੇ ਗਾਂਹ ਨੂੰ ਕੋਈ ਮਤਲਬ ਕਿ ਕਟਰ ਨਾਲ ਕੋਈ ਸਮੱਸਿਆ ਨਹੀਂ ਕੱਟਣ ਲਈ, ਕੋਈ ਅੱਗੇ ਤੋਂ ਕੋਈ ਮਸ਼ੀਨ ਹੋਰ ਵੀ ਆਉਣ ਦੇ ਕੋਈ ਚਾਂਸ ਹੈ?
ਨਾ ਉਹਦੀ ਉਹ ਬਣਾਵਾਂਗੇ ਟਰੈਕਟਰ ਵਾਲੀ ਮੰਨ ਲਾ ਤਾਂ ਹਾਂ, ਮੰਨ ਲਾ ਤਾਂ ਹਾਂ ਟਰੈਕਟਰ ਮੰਨ ਲਾ ਫਿੱਟ ਹੋ ਜਾਂਦੇ, ਜਿਵੇਂ ਆਪਣੇ ਆ ਸਰਪੇ ਕਰਦੇ ਆ ਜੀ, ਉਹਦੇ ਮੰਨ ਲਾ PTO ਵਾਲਾ ਮੰਨ ਲਾ ਥੱਲੇ ਦੀ ਮੰਨ ਲਾ ਉਹ ਕਰਕੇ ਜੀ ਮੂਹਰੇ ਕਟਰ ਲਵਾ ਕੇ ਟਾਇਰ ਉੱਚੇ ਹੋਏ ਆਪੇ ਮੰਨ ਲਾ ਖੱਤੀ ਦੇ ਉੱਤੋਂ ਹੀ ਟੱਪਿਆ ਕਰੂਗਾ ਜੀ।
ਅੱਛਾ, ਹਾਂ ਹਾਂ, ਅੱਛਾ ਅੱਛਾ। ਤੇ ਇੱਕ ਤਾਂ ਹਰਪ੍ਰੀਤ ਤੇਰੀ ਐਗਰੀਮੈਂਟ ਵਾਲੀ ਹੈ ਸਾਰੀ ਇਹ ਨਾ, ਤੇ ਇਹਦਾ ਰੇਟ ਤਾਂ ਫਿਰ ਮਤਲਬ ਜਿਹੜਾ ਤੈਨੂੰ ਐਗਰੀਮੈਂਟ ਕਰਨਾ ਉਹੀ ਦੇਣਾ, ਚਾਹੇ ਰੇਟ ਵਧੇ ਚਾਹੇ ਘਟੇ, ਤੈਨੂੰ ਤਾਂ ਕੋਈ ਸਮੱਸਿਆ ਨਹੀਂ ਦੀ ਹੈ ਨਾ।
ਹਾਂ, ਸਾਰੀ ਐਗਰੀਮੈਂਟ ਵਾਲੀ। ਹਾਂ, ਕੰਪਨੀ ਵੱਲੋਂ ਜੀ ਬੇਸ਼ੱਕ ਮੰਨ ਲਾ ਜੀ ਘਟੇ ਜੀ, ਤੇ ਆਪਾਂ ਨੂੰ ਤਾਂ ਉਹੀ ਰੇਟ ਹੋਊ ਜਿਹੜਾ ਆਪਣੇ ਨਾਲ ਕੰਟੈਕਟ ਕੀਤਾ ਜੀ।
ਹਾਂ ਹਾਂ, ਅੱਛਾ, ਵੀ ਆਪਾਂ ਨੂੰ ਤਾਂ ਮਤਲਬ ਕਿ ਵੱਧ ਝਾੜ ਦਾ ਫਾਇਦਾ ਹੈਗਾ ਹਨਾ, ਜਿੰਨਾ ਵੱਧ ਝਾੜ ਹੋਊਗਾ ਓਨਾ ਆਪਾਂ ਨੂੰ ਐਗਰੀਮੈਂਟ ਦੇ ਹਿਸਾਬ ਨਾਲ ਕੰਪਨੀ ਵੱਲੋਂ ਪੇਮੈਂਟ ਹੋ ਜਾਣੀ ਹੈ ਉਹਦੀ।
ਹਾਂ ਜੀ, ਵੱਧ ਜੀ। ਹਾਂ ਹਾਂ ਜੀ।
ਤੇ ਜੇਕਰ ਕੋਈ ਹੋਰ ਭਰਾ ਕੋਈ ਆਸੇ-ਪਾਸੇ ਕੋਈ ਬੀਜਣਾ ਚਾਹੁੰਦਾ ਹੋਵੇ, ਕੋਈ ਤੇਰੇ ਤੋਂ ਕੋਈ ਸੁਝਾਅ ਮੰਗੇ ਜਾਂ ਕੋਈ ਤੇਰੇ ਤੋਂ ਕੋਈ ਐਗਰੀਮੈਂਟ ਕਰਵਾ ਦੇ ਕਿਸੇ ਹੋਰ ਕਿਸਾਨ ਵੀਰ ਨਾਲ, ਕਰਵਾ ਸਕਦੇ ਇੱਦਾਂ ਦਾ ਕੋਈ?
ਹਾਂ ਜੀ, ਹੁਣ ਗਾਂਹ ਨੂੰ ਮੰਨ ਲਾ ਵੀ ਉਹ ਕਹਿੰਦੇ ਮੰਨ ਲਾ ਵੱਧ ਦੇਵਾਂਗੇ, ਜੇ ਕੋਈ ਮੰਨ ਲਾ ਭਰਾ ਕੋਈ ਲਾਉਣਾ ਚਾਹੁੰਦਾ ਤਾਂ ਆਪਾਂ ਜ਼ਰੂਰ ਮਦਦ ਕਰਾਂਗੇ।
ਅੱਛਾ, ਹਾਂ, ਅੱਛਾ, ਲਵਾ ਵੀ ਸਕਦੇ ਹੋ ਤੁਸੀਂ ਨਾ। ਤੇ ਹਰਪ੍ਰੀਤ ਸਿੰਘ ਆਪਣਾ ਮੋਬਾਈਲ ਨੰਬਰ ਬੋਲ ਦਿਓ ਨਾ।
ਹਾਂ ਜੀ, ਆਪਣਾ ਜੀ ਮੋਬਾਈਲ ਨੰਬਰ ਹੈਗਾ ਜੀ 78149 ਜੀ ਤੇ 70503 ਜੀ।
ਹਾਂਜੀ ਦੋਸਤੋ, ਇਹ ਸੀ ਬਾਈ ਹਰਪ੍ਰੀਤ ਦਾ ਮੋਬਾਈਲ ਨੰਬਰ, ਤੁਸੀਂ ਨੋਟ ਕਰ ਲਓ। ਜੇਕਰ ਮੂਲੀ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਬਾਈ ਹਰਪ੍ਰੀਤ ਸਿੰਘ ਨਾਲ ਕਿਤੋਂ ਵੀ ਕੰਟੈਕਟ ਕਰ ਸਕਦੇ ਹੋ। ਜ਼ਿਲ੍ਹਾ ਬਾਈ ਦਾ ਬਠਿੰਡਾ ਗਾ, ਤਹਿਸੀਲ ਤਲਵੰਡੀ ਸਾਬੋ, ਪਿੰਡ ਬੰਗੀ ਰੁਘੂ। ਕਿਤੋਂ ਵੀ ਬਾਈ ਨਾਲ ਸੰਪਰਕ ਕਰ ਸਕਦੇ ਹੋ ਫੋਨ ਤੇ, ਮੂਲੀ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੋਵੇ। ਹਾਂਜੀ, ਚਲੋ ਠੀਕ ਹੈ ਬਾਈ ਹਰਪ੍ਰੀਤ ਸਿੰਘ, ਧੰਨਵਾਦ, ਸਤਿ ਸ਼੍ਰੀ ਅਕਾਲ ਬਹੁਤ ਬਹੁਤ।